Jimmy Fallon ਨੇ ਜਦੋਂ ਉਹਨਾਂ ਦੀ ਸ਼ਨਾਖਤ ਕਰਵਾਈ ਤੇ ਉਹਨਾਂ ਨੇ ਆਖਿਆ ਕਿ biggest Punjabi star on this planet, ਤੋਂ ਇਸ ਕਿਸਮ ਦੀ ਤਸ਼ਬੀਹ ਜਿਹੜੀ ਹੈ diljit dosanjh ਨੂੰ ਦਿੱਤੀ ਗਈ ਹੈ।
Punjabi ਆ ਗਏ ਓਏ।
Punjabi ਆ ਗਏ ਓਏ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਗਭਗ 20 ਸਾਲਾਂ ਦਾ ਕਰੀਅਰ ਹੈਗਾ ਉਹਨਾਂ ਦਾ ਮਿਊਜ਼ਿਕ ਇੰਡਸਟਰੀ ਦੇ ਵਿੱਚ, ਫਿਲਮ ਇੰਡਸਟਰੀ ਦੇ ਵਿੱਚ। ਤੇ ਸਾਲ 2014 ਦੇ ਵਿੱਚ ਜਿਹੜੀ ਪੰਜਾਬ 1984 ਫਿਲਮ ਆਈ ਸੀ, ਉਸ ਦੇ ਨਾਲ ਉਹਨਾਂ ਨੇ ਆਪਣੀ ਅਦਾਕਾਰੀ ਦਾ ਲੋਹਾ ਮਨਵਾਇਆ ਸੀ। ਚਮਕੀਲਾ, ਜਿਹੜੀ ਕਿ punjabi ਗਾਇਕ ਅਮਰ ਸਿੰਘ ਚਮਕੀਲਾ ਦੇ ਉੱਤੇ ਬੇਸਡ ਹੈ, ਉਹਨਾਂ ਦੇ ਨਾਲ ਉਹਨਾਂ ਦਾ ਚਰਚਾ ਮੁੜ ਤੋਂ ਹੋਇਆ। ਆਪਾਂ ਦੇਖਿਆ ਕਿ ਜਦੋਂ 9/11 ਦੀਆਂ ਘਟਨਾਵਾਂ ਹੋਈਆਂ ਨੇ, ਉਸ ਤੋਂ ਬਾਅਦ ਜਿਸ ਢੰਗ ਦੇ ਨਾਲ ਸਿੱਖਾਂ ਨੂੰ ਵੀ ਹੇਟ ਕ੍ਰਾਈਮ ਦਾ ਨਿਸ਼ਾਨਾ ਬਣਾਇਆ ਗਿਆ, ਤਾਂ ਇਸ ਤੋਂ ਇਹ ਸਮਝਿਆ ਜਾ ਸਕਦਾ ਕਿ ਕਿਸ ਲੈਵਲ ਦੀ ਹਲੇ ਇਗਨੋਰੈਂਸ ਹੈਗੀ ਹੈ ਸਿੱਖ ਧਰਮ ਬਾਰੇ ਜਾਂ ਪੰਜਾਬੀਆਂ ਬਾਰੇ। ਲੋਕਾਂ ਨੂੰ ਚੰਗੀ punjabi ਲਿਖਣੀ, ਪੜ੍ਹਨੀ, ਬੋਲਣੀ ਆਵੇ, ਉਸ ਦੇ ਲਈ ਵੀ ਸਰਕਾਰ ਦੇ ਵੱਲੋਂ ਤਰੱਦਦ ਕੀਤੇ ਜਾਣੇ ਚਾਹੀਦੇ ਨੇ। ਇਹਨਾਂ ਤਰੱਦਦਾਂ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੇ diljit dosanjh ਵਰਗੇ ਕਲਾਕਾਰ ਨੇ, ਇਹਨਾਂ ਦੀ ਜਿਹੜੀ ਵਿਰਾਸਤ ਹੈ ਹੋਰ ਅੱਗੇ ਨੂੰ ਜਾਊਗੀ ਤੇ ਹੋਰ ਬਹੁਤ ਸਾਰੇ ਜਿਹੜੇ diljit dosanjh, Sidhu Moosewala ਹਾਲੇ ਬਣਨੇ ਨੇ ਪੰਜਾਬ ਦੇ ਵਿੱਚ। Punjabi ਅਦਾਕਾਰ ਤੇ ਗਾਇਕ diljit dosanjh ਦੇ ਮਸ਼ਹੂਰ ਅਮਰੀਕੀ chat show the Tonight Show, Jimmy Fallon ਦੇ ਸ਼ੋਅ ਦੇ ਵਿੱਚ ਜਾਣ ਕਰਕੇ ਪੂਰੇ ਗਲੋਬ ਦੇ ਵਿੱਚ diljit dosanjh ਦਾ ਚਰਚਾ ਹੋ ਰਿਹਾ ਹੈ। diljit dosanjh ਨੇ ਜਿਹੜੀ ਗਲੋਬਲ ਸਟੇਜ ਤੇ ਪਰਫਾਰਮੈਂਸ ਦਿੱਤੀ ਹੈ, ਕੋਈ ਪਹਿਲੀ ਦਫੇ ਨਹੀਂ ਹੈਗਾ। ਸਾਲ 2023 ਦੇ ਵਿੱਚ ਜਦੋਂ coachella ਦਾ ਇੱਕ ਫੇਮਸ ਮਿਊਜ਼ਿਕ ਫੈਸਟੀਵਲ ਅਮਰੀਕਾ ਦੇ ਵਿੱਚ ਹੋਇਆ ਸੀ, ਉਸ ਦੇ ਵਿੱਚ ਉਹ ਪਰਫਾਰਮੈਂਸ ਦਿਖਾਉਣ ਵਾਲੇ ਪਹਿਲੇ punjabi ਅਦਾਕਾਰ ਸਨ। ਤੇ ਹੁਣ ਇਸ Jimmy Fallon ਦੇ ਸ਼ੋਅ ਦੇ ਵਿੱਚ, ਦ ਟੂਨਾਈਟ ਸ਼ੋਅ ਦੇ ਵਿੱਚ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੋਈ ਹੈ, ਹਾਲਾਂਕਿ ਇਹ ਚੈਟ ਸ਼ੋਅ ਹੈ, ਇਸ ਦੇ ਵਿੱਚ ਅਮਰੀਕੀ ਰਾਸ਼ਟਰਪਤੀ, ਜਿਹੜੇ ਸਾਬਕਾ ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ, ਡੋਨਲਡ ਟਰੰਪ ਤੇ ਹੋਰ ਵੱਡੀਆਂ ਸ਼ਖਸੀਅਤਾਂ ਦੁਨੀਆ ਦੀਆਂ ਆ ਚੁੱਕੀਆਂ ਨੇ। ਇਹ ਇੱਕ ਚੈਟ ਸ਼ੋਅ ਹੈ, ਪਰ ਇਸ ਸ਼ੋਅ ਦੇ ਵਿੱਚ diljit dosanjh ਦੇ ਵੱਲੋਂ ਆਪਣੇ ਦੋ ਗੀਤਾਂ ਦੇ ਨਾਲ, ਬੋਰਨ ਟੂ ਸ਼ਾਈਨ ਤੇ ਇਸ ਦੇ ਨਾਲ ਇੱਥੇ ਜਿਹੜੀ ਹੈਗੀ ਹੈ ਪਰਫਾਰਮੈਂਸ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਲਗਾਤਾਰ ਗਲੋਬਲ ਪੱਧਰ ਦੇ ਉੱਤੇ diljit dosanjh ਦੀ ਚਰਚਾ ਹੋ ਰਹੀ ਹੈ। Jimmy Fallon ਨੇ ਜਦੋਂ ਉਹਨਾਂ ਦੀ ਸ਼ਨਾਖਤ ਕਰਵਾਈ ਤੇ ਉਹਨਾਂ ਨੇ ਆਖਿਆ ਕਿ biggest Punjabi star on this planet, ਤੋਂ ਇਸ ਕਿਸਮ ਦੀ ਤਸ਼ਬੀਹ ਜਿਹੜੀ ਹੈ diljit dosanjh ਨੂੰ ਦਿੱਤੀ ਗਈ ਹੈ। ਤੇ ਇਸ ਤੋਂ ਪਹਿਲਾਂ diljit dosanjh global stage ਤੇ ਦਿਖ ਚੁੱਕੇ ਨੇ। ਅਸੀਂ ਦੇਖਿਆ ਕਿ ਇਸ ਸਾਲ ਦੇ ਮਾਰਚ ਮਹੀਨੇ ਦੇ ਵਿੱਚ ਜਿਹੜੇ ਬ੍ਰਿਟਿਸ਼ ਸਿੰਗਰ ਨੇ ਐਡਵਰਡ ਸਰੀਨ, ਉਹਨਾਂ ਦੇ ਨਾਲ ਇੱਕ ਕਨਸਰਟ ਜਿਹੜੀ ਸੀ ਮੁੰਬਈ ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ ਉਹ ਬ੍ਰਿਟਿਸ਼ ਜਿਹੜਾ ਗਾਇਕ ਸੀ ਉਸ ਨੇ ਦਿਲਜੀਤ ਦੇ ਨਾਲ punjabi ਜ਼ੁਬਾਨ ਦੇ ਵਿੱਚ ਆਪਣੀ ਜਿਹੜੀ ਪੇਸ਼ਕਾਰੀ ਹੈ ਗਾਇਕੀ ਦੀ ਕੀਤੀ ਸੀ। ਬੜਾ ਸਕਸੈਸਫੁਲ ਕੰਸਰਟ ਸੀ। ਤਾਂ ਇਸ ਤੋਂ ਪਹਿਲਾਂ ਦਾ ਜਿਹੜਾ ਸਫ਼ਰ ਹੈ diljit dosanjh ਦਾ, diljit dosanjh ਨੇ ਊੜਾ ਐੜਾ ਜਿਹੜੀ ਐਲਬਮ ਸੀਗੀ ਸਾਲ 2004 ਦੇ ਵਿੱਚ ਆਈ ਸੀ, ਉਸ ਤੋਂ ਆਪਣਾ ਸੰਗੀਤਕ ਜਿਹੜੀ ਜ਼ਿੰਦਗੀ ਹੈ ਉਹਦਾ ਸਫ਼ਰ ਸ਼ੁਰੂ ਕੀਤਾ ਸੀ। ਤੇ ਹੁਣ ਲਗਭਗ 20 ਸਾਲਾਂ ਦਾ ਕਰੀਅਰ ਹੈਗਾ ਉਹਨਾਂ ਦਾ ਮਿਊਜ਼ਿਕ ਇੰਡਸਟਰੀ ਦੇ ਵਿੱਚ, ਫਿਲਮ ਇੰਡਸਟਰੀ ਦੇ ਵਿੱਚ।
ਤੇ ਸਾਲ 2014 ਦੇ ਵਿੱਚ ਜਿਹੜੀ ਪੰਜਾਬ 1984 ਫਿਲਮ ਆਈ ਸੀ, ਉਸ ਦੇ ਨਾਲ ਉਹਨਾਂ ਨੇ ਆਪਣੀ ਅਦਾਕਾਰੀ ਦਾ ਲੋਹਾ ਮਨਵਾਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਉੜਤਾ ਪੰਜਾਬ ਨਾਂ ਦੀ ਜਿਹੜੀ ਹਿੰਦੀ ਫਿਲਮ ਸੀ, ਉਸ ਦੇ ਵਿੱਚ ਪਹਿਲੀ ਹਿੰਦੀ ਫਿਲਮ ਸੀ ਜਿਸ ਦੇ ਵਿੱਚ ਉਹਨਾਂ ਨੇ ਅਦਾਕਾਰੀ ਕੀਤੀ ਹੈ। ਤੇ ਰੀਸੈਂਟਲੀ ਉਹਨਾਂ ਦੀ ਫਿਲਮ ਚਮਕੀਲਾ, ਜਿਹੜੀ ਕਿ punjabi ਗਾਇਕ ਅਮਰ ਸਿੰਘ ਚਮਕੀਲਾ ਦੇ ਉੱਤੇ ਬੇਸਡ ਹੈ, ਉਹਨਾਂ ਦੇ ਨਾਲ ਉਹਨਾਂ ਦਾ ਚਰਚਾ ਮੁੜ ਤੋਂ ਹੋਇਆ। ਨੈਟਫਲਿਕਸ ਦੇ ਵੱਲੋਂ ਇਹ ਸ਼ੇਅਰ ਕੀਤੀ ਗਈ ਹੈ। ਇਸ ਤੋਂ ਪਹਿਲਾਂ ਉਹ ਪੰਜਾਬ ਜਿਹੜੀ 1984 ਦੇ ਬਾਬਤ ਨੈਟਫਲਿਕਸ ਦੇ ਉੱਪਰ ਫਿਲਮ ਆਈ ਸੀ, 84 ਦੇ ਜਿਹੜਾ ਕਤਲੇਆਮ ਹੋਇਆ ਦਿੱਲੀ ਦੇ ਵਿੱਚ ਤੇ ਹੋਰ ਥਾਵਾਂ ਤੇ, ਉਸ ਦੇ ਬਾਬਤ ਵੀ ਉਹ ਫਿਲਮ ਬਣਾ ਚੁੱਕੇ ਨੇ। ਪਰ ਸਵਾਲਾਂ ਦਾ ਸਵਾਲ ਇਹ ਹੈ, Jimmy Fallon ਦੇ ਸ਼ੋਅ ਦੇ ਵਿੱਚ diljit dosanjh ਜਾਂਦੇ ਨੇ, ਉੱਥੇ punjabi ਗਾਇਕੀ ਦੀ ਜਿਹੜੀ ਪਰਫਾਰਮੈਂਸ ਦਿੰਦੇ ਨੇ, ਤਾਂ ਇਹਦਾ ਅਰਥ ਕੀ ਹੈ ਪੰਜਾਬੀਆਂ ਲਈ? ਇਹ ਕੋਈ ਵੱਡੀ ਪ੍ਰਾਪਤੀ ਹੈ ਕਿ ਇਸ ਨੂੰ ਬੜੇ ਬੜੇ ਅਲੱਗ-ਅਲੱਗ ਨਜ਼ਰੀਏ ਤੋਂ ਦੇਖਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਮਨੋਰੰਜਨ ਦੀ ਦੁਨੀਆ ਦੇ ਵਿੱਚ ਇਸ ਦਾ ਫਾਇਦਾ ਉਸ ਹੋਸਟ ਨੂੰ ਹੁੰਦਾ, ਇਸ ਮੰਡੀ ਨੂੰ ਹੁੰਦਾ ਜਿਹੜੀ ਮੰਡੀ ਧੱਕਦੀ ਹੈ ਉਹ। ਪਰ ਫਿਰ ਵੀ ਪੰਜਾਬੀਆਂ ਦੇ ਵੱਲੋਂ ਵੱਡੇ ਪੱਧਰ ਤੇ ਇਹਨਾਂ ਦੀ ਜਿਹੜੀ ਇਹ ਅਚੀਵਮੈਂਟ ਹੈ ਉਸ ਨੂੰ ਸੈਲੀਬ੍ਰੇਟ ਕਿਉਂ ਕੀਤਾ ਜਾ ਰਿਹਾ, ਇਹ ਸਵਾਲਾਂ ਦਾ ਸਵਾਲ ਹੈ। ਤੇ ਜਦੋਂ ਆਪਾਂ ਇਸ ਦੇ ਕਾਰਨਾਂ ਦੇ ਵਿੱਚ ਜਾਂਦੇ ਹਾਂ ਕਿ diljit dosanjh ਦੇ Jimmy Fallon ਦੇ ਸ਼ੋਅ ਦੇ ਵਿੱਚ ਪਰਫਾਰਮੈਂਸ ਕਰਨ ਦੇ ਪੰਜਾਬੀਆਂ ਲਈ ਕੀ ਮਾਇਨੇ ਨੇ, punjabi ਜ਼ੁਬਾਨ ਲਈ ਕੀ ਮਾਇਨੇ ਨੇ, ਪੰਜਾਬੀਆਂ ਦੇ ਕਲਚਰ ਲਈ, ਪੰਜਾਬੀਆਂ ਦੇ ਮਿਊਜ਼ਿਕ ਲਈ, ਖਸੂਸਨ ਸਿੱਖਾਂ ਲਈ, ਇੰਡੀਅਨਸ ਦੇ ਲਈ ਤੇ ਸਾਊਥ ਏਸ਼ੀਅਨ ਜਿਹੜੀ ਸਮੁੱਚੀ ਸ਼ਨਾਖਤ ਹੈ ਗਲੋਬਲ ਸਟੇਜ ਦੇ ਉੱਤੇ, ਉਸ ਦੇ ਵਿੱਚ ਇਹਦਾ ਕੀ ਕੰਟਰੀਬਿਊਸ਼ਨ ਹੈ। ਜਿੱਥੋਂ ਤੱਕ ਦਿਲਜੀਤ ਦਾ ਖੁਦ ਦਾ ਸਵਾਲ ਹੈ, ਉਹ ਪੰਜਾਬ ਦੇ ਦੋਸਾਂਝ ਕਲਾਂ ਪਿੰਡ ਤੋਂ ਆਉਂਦੇ ਨੇ। ਪੰਜਾਬ ਭਾਰਤ ਦੇ ਵਿੱਚ ਇੱਕ ਛੋਟਾ ਸੂਬਾ ਜਿਹੜਾ ਕਿਸੇ ਵੇਲੇ ਵੱਡਾ ਹੋਇਆ ਕਰਦਾ ਸੀ, ਉਸ ਦੇ ਵਿੱਚੋਂ ਉਹ ਬਹੁਤ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਇਸ ਲੈਵਲ ਦੇ ਇੱਕ ਗਲੋਬਲ ਜਿਹੜੀ ਸਟੇਜ ਹੈ ਉਸ ਦੇ ਵਿੱਚ ਜਿਸ ਤਰ੍ਹਾਂ ਉਹ ਮੱਲਾਂ ਮਾਰ ਰਹੇ ਨੇ, ਆਪਣੇ ਆਪ ਦੇ ਵਿੱਚ ਇੱਕ ਇਨਸਪੀਰੇਸ਼ਨਲ ਸਟੋਰੀ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਰੈਗ ਟੂ ਰਿਚਸ ਸਟੋਰੀ ਹੈ ਜਿਹੜੀ ਕਿ ਬਹੁਤ ਸਾਰੇ ਨੂੰ ਪ੍ਰੇਰਨਾ ਦੇ ਸਕਦੀ ਹੈ, ਪ੍ਰੇਰਨਾ ਦਿੰਦੀ ਵੀ ਹੈ ਕਿ ਇਸ ਢੰਗ ਦੇ ਨਾਲ ਕੋਈ ਜਿਹੜਾ ਸ਼ਖਸ ਹੈ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦਾ। ਇਸ ਦਾ ਦੂਸਰਾ ਵੱਡਾ ਹਵਾਲਾ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਸਿੱਖ ਨੇ ਜਾਂ ਭਾਰਤ ਦੇ ਵਿੱਚ ਜਿਹੜੇ ਸਿੱਖ ਨੇ ਜਾਂ punjabi ਨੇ ਈਵਨ, ਉਹ ਇੱਕ ਅਕਲੀਅਤ ਨੇ, ਘੱਟ ਗਿਣਤੀ ਨੇ। ਉਹਨਾਂ ਦੀ ਸ਼ਨਾਖਤ ਨੂੰ ਲੈ ਕੇ, ਉਹਨਾਂ ਦੇ ਟਰਬਨ ਨੂੰ ਲੈ ਕੇ, ਉਹਨਾਂ ਦੀ ਪੱਗ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਹੁੰਦੇ ਨੇ। ਉਹਨਾਂ ਦੀ ਸ਼ਨਾਖਤ ਦੇ ਬਾਰੇ ਬਹੁਤ ਸਾਰੇ ਭਰਮ ਭੁਲੇਖੇ ਨੇ ਦੁਨੀਆ ਦੇ ਵਿੱਚ। ਬਹੁਤ ਸਾਰੇ ਲੋਕ ਪੰਜਾਬੀਆਂ ਨੂੰ, ਸਿੱਖਾਂ ਨੂੰ ਜਦੋਂ ਕੇਸ਼ਾਧਾਰੀ ਨੇ ਜਾਂ ਪਗੜੀ ਬੰਨ੍ਹਦੇ ਆ ਤਾਂ ਉਦੋਂ ਉਹਨਾਂ ਨੂੰ ਮੁਸਲਿਮਸ ਦੇ ਨਾਲ ਉਹ ਕਨਫਿਊਜ਼ ਵੀ ਕਰਦੇ ਆ। ਆਪਾਂ ਦੇਖਿਆ ਕਿ ਜਦੋਂ 9/11 ਦੀਆਂ ਘਟਨਾਵਾਂ ਹੋਈਆਂ ਨੇ, ਉਸ ਤੋਂ ਬਾਅਦ ਜਿਸ ਢੰਗ ਦੇ ਨਾਲ ਸਿੱਖਾਂ ਨੂੰ ਵੀ ਹੇਟ ਕ੍ਰਾਈਮ ਦਾ ਨਿਸ਼ਾਨਾ ਬਣਾਇਆ ਗਿਆ, ਤਾਂ ਇਸ ਤੋਂ ਇਹ ਸਮਝਿਆ ਜਾ ਸਕਦਾ ਕਿ ਕਿਸ ਲੈਵਲ ਦੀ ਹਲੇ ਇਗਨੋਰੈਂਸ ਹੈਗੀ ਹੈ ਸਿੱਖ ਧਰਮ ਬਾਰੇ ਜਾਂ ਪੰਜਾਬੀਆਂ ਬਾਰੇ। ਪਰ ਜੇ ਹੁਣ diljit dosanjh ਵਰਗਾ ਜਿਹੜਾ ਇੱਕ ਗਾਇਕ ਹੈ, ਜਦੋਂ ਗਲੋਬਲ ਸਟੇਜ ਦੇ ਉੱਤੇ ਇਸ ਕਿਸਮ ਦੇ Jimmy Fallon ਦੇ ਸ਼ੋਅ ਦੇ ਵਿੱਚ ਜਦੋਂ ਪਰਫਾਰਮ ਕਰਦਾ, ਆਪਣੀ ਪੱਗ ਦੀ ਸ਼ਨਾਖਤ ਲੋਕਾਂ ਨੂੰ ਦੱਸਦਾ, Jimmy Fallon ਜਿਹੜੇ ਸ਼ੋਅ ਦੇ ਹੋਸਟ ਨੇ, ਉਹ ਗਲੋਬਲ ਫਿਗਰ ਨੇ, ਅਮਰੀਕਾ ਦੇ ਵਿੱਚ ਇੱਕ ਵੱਡੇ ਹੋਸਟ ਨੇ। ਉਹ ਜਦੋਂ ਸਤਿ ਸ੍ਰੀ ਅਕਾਲ ਜਿਹੜੀ ਹੈਗੀ ਉਹ ਉਚਾਰਦੇ ਨੇ, ਉਸ ਦੇ ਨਾਲ ਤੁਹਾਡਾ ਜਿਹੜਾ ਸਾਰਾ ਸੱਭਿਆਚਾਰ ਹੈ, ਤੁਹਾਡੇ ਧਰਮ ਦੀ ਜਿਹੜੀ ਸ਼ਨਾਖਤ ਹੈ, ਤੁਹਾਡੇ ਖਿੱਤੇ ਦਾ ਜਿਹੜਾ ਕਲਚਰ ਹੈ, ਉਹ ਗਲੋਬਲ ਸਟੇਜ ਦੇ ਉੱਤੇ ਜ਼ਰੂਰ ਇੰਟਰੋਡਿਊਸ ਹੁੰਦਾ। ਉਸ ਦੇ ਬਾਬਤ ਲੋਕਾਂ ਦੇ ਵਿੱਚ ਦਿਲਚਸਪੀ ਪੈਦਾ ਹੁੰਦੀ ਹੈ। ਉਸ ਦੇ ਬਾਬਤ ਜਿਹੜੇ ਹੈਗੇ ਆ ਗਲੋਬਲ ਸਟੇਜ ਦੇ ਉੱਤੇ ਜਿਹੜਾ ਲੋਕ, ਜਿਹੜੇ ਪਬਲਿਕ ਹੈ, ਉਸ ਦੇ ਵਿੱਚ ਇੱਕ ਜਾਣਕਾਰੀ ਪੈਦਾ ਹੁੰਦੀ ਹੈ, ਅਵੇਅਰਨੈਸ ਵੀ ਪੈਦਾ ਹੁੰਦੀ ਹੈ ਕਿ ਇਹ ਇੱਕ ਸ਼ਨਾਖਤ ਹੈ, ਇਹ ਸਿੱਖ ਲੋਕ ਨੇ, punjabi ਲੋਕ ਨੇ, ਇਹਨਾਂ ਦੀ ਇੱਕ ਵੱਖਰੀ ਸ਼ਨਾਖਤ ਹੈ, ਇਹਨਾਂ ਦਾ ਇੱਕ ਵੱਖਰਾ ਮਿਊਜ਼ਿਕ ਹੈ। ਤੇ ਇਸ ਦੇ ਨਾਲ ਹੀ ਜਿਹੜਾ ਸਭ ਤੋਂ ਵੱਡਾ ਇਹਦਾ ਕੰਟਰੀਬਿਊਸ਼ਨ ਹੁੰਦਾ ਇਸ ਕਿਸਮ ਦੀਆਂ ਪਰਫਾਰਮੈਂਸਿਸ ਦਾ, ਉਹ ਹੈਗਾ punjabi ਜ਼ੁਬਾਨ। punjabi ਜ਼ੁਬਾਨ ਜਿਹੜੀ ਕਿ ਇੱਕ ਵੱਡੇ ਖਿੱਤੇ ਦੀ ਜ਼ੁਬਾਨ ਹੈ। 14 ਕਰੋੜ ਦੁਨੀਆ ਦੇ ਵਿੱਚ punjabi ਨੇ, ਪਰ ਭਾਰਤੀ ਪੰਜਾਬ ਨੂੰ ਛੱਡ ਕੇ ਜਿਹੜੀ punjabi ਜ਼ੁਬਾਨ ਹੈ, ਉਹ ਪਾਕਿਸਤਾਨੀ ਪੰਜਾਬ ਦੇ ਵਿੱਚ ਵੀ ਕਿਤੇ ਨਹੀਂ ਪੜ੍ਹਾਈ ਜਾਂਦੀ, ਨਾ ਦੁਨੀਆ ਦੇ ਵਿੱਚ ਕਿਤੇ ਪੜ੍ਹਾਈ ਜਾਂਦੀ ਹੈ। ਤਾਂ ਇਸ ਕਰਕੇ ਬਹੁਤ ਸਾਰੀ ਜਿਹੜੀ ਸਟੇਟ ਦੀ ਸਰਪ੍ਰਸਤੀ ਇਸ ਜ਼ੁਬਾਨ ਨੂੰ ਨਾ ਮਿਲੀ ਹੋਣ ਕਰਕੇ ਇਹ ਜਿਹੜੀ ਜ਼ੁਬਾਨ ਆ, ਉਹ ਹੁਣ ਕਾਫੀ ਜ਼ਿਆਦਾ ਦੁਸ਼ਵਾਰੀਆਂ ਦਾ, ਚੈਲੰਜਸ ਦਾ ਸਾਹਮਣਾ ਕਰ ਰਹੀ ਹੈ। ਤੇ ਜਦੋਂ ਇਸ ਕਿਸਮ ਦਾ ਕੋਈ ਕਲਚਰਲ ਆਈਕਨ ਜਿਹੜਾ ਹੈਗਾ ਆ, ਉਹ ਗਲੋਬਲ ਸਟੇਜ ਦੇ ਉੱਤੇ ਜਾ ਕੇ ਜਦੋਂ punjabi ਦੇ ਵਿੱਚ ਗਾਉਂਦਾ, punjabi ਦੇ ਵਿੱਚ ਬੋਲਦਾ, ਤਾਂ ਉਸ ਦਾ ਇੱਕ ਅਸਰ ਜਾਂਦਾ। ਉਸ ਦੇ ਨਾਲ ਜ਼ਰੂਰ ਉਸ ਜ਼ੁਬਾਨ ਨੂੰ, ਉਸ ਜ਼ੁਬਾਨ ਨੂੰ ਬੋਲਣ ਵਾਲਿਆਂ ਨੂੰ, ਉਸ ਜ਼ੁਬਾਨ ਦੇ ਵਿੱਚ ਲਿਖਣ ਪੜ੍ਹਨ ਵਾਲਿਆਂ ਦੇ ਲਈ ਇੱਕ ਹੁਲਾਰਾ ਹੁੰਦਾ। ਪੂਰੀ ਦੁਨੀਆ ਦੇ ਵਿੱਚ ਉਸ ਦੇ ਪ੍ਰਤੀ ਇੱਕ ਅਵੇਅਰਨੈਸ ਜਾਂਦੀ ਹੈ। ਹਾਲਾਂਕਿ ਉਹਨਾਂ ਦੀ ਗਾਇਕੀ ਬਾਰੇ, ਉਹਨਾਂ ਦੀ ਉਹਦੇ ਸਬਜੈਕਟ ਮੈਟਰਸ ਬਾਰੇ, ਉਹਨਾਂ ਦੀਆਂ ਪਰਫਾਰਮੈਂਸ ਕਿੱਥੇ ਹੋਣੀਆਂ ਚਾਹੀਦੀਆਂ ਨੇ, ਕਿੱਥੇ ਨਹੀਂ, ਕਿਉਂਕਿ ਉਸ ਦੇ ਉੱਤੇ ਬੜੇ ਵਾਦ ਵਿਵਾਦ ਹੋ ਸਕਦੇ ਨੇ, ਪਰ ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ diljit dosanjh ਦੇ ਇਸ ਢੰਗ ਦੇ ਨਾਲ ਜਾਣ ਦੇ ਲਈ ਨਾਲ punjabi ਮਿਊਜ਼ਿਕ ਦੀ, ਕਲਚਰ ਦੀ ਤੇ Indian music the on the whole ਇੱਕ ਸੌਫਟ ਪਾਵਰ ਜਿਹੜੀ ਹੈ, ਉਹ ਵਰਲਡ ਲੈਵਲ ਤੇ ਉੱਤੇ ਬਣੀ ਹੈ। ਇਹ ਇੱਕ ਬੜਾ ਨਵਾਂ ਟ੍ਰੈਂਡ, ਇੱਕ ਨਵਾਂ ਟ੍ਰੈਂਡ ਪਿਛਲੇ 15 ਸਾਲਾਂ ਦੇ ਵਿੱਚ ਆਇਆ ਕਿ ਪੂਰੇ ਭਾਰਤ ਦੇ ਵਿੱਚੋਂ ਵੀ ਜੇ ਆਪਾਂ ਮਿਊਜ਼ਿਕ ਦੀ ਵਿਧਾ ਦੀ ਗੱਲ ਕਰੀਏ, ਤਾਂ ਜਿਹੜਾ punjabi ਮਿਊਜ਼ਿਕ ਹੈ, ਉਸ ਤੇ ਜਿਹੜਾ ਹੈਗਾ, ਉਸ ਤੇ ਵੱਖ-ਵੱਖ ਅਦਾਕਾਰਾਂ ਦੇ ਨਾਲ, ਵੱਖ-ਵੱਖ ਨਵੇਂ ਕਲਾਕਾਰਾਂ ਦੇ ਨਾਲ ਉਹ ਇੰਡੀਅਨ ਸਟੇਜ ਤੇ ਵੀ ਗੂੰਜਿਆ ਤੇ ਗਲੋਬਲ ਸਟੇਜ ਤੇ ਵੀ ਗੂੰਜਿਆ। ਦਿਲਜੀਤ ਤੋਂ ਬਿਨਾਂ ਵੀ ਜੇ ਅਸੀਂ ਦੇਖੀਏ ਤਾਂ ਸਿੱਧੂ ਮੂਸੇਵਾਲੇ ਦਾ ਜ਼ਿਕਰ ਹੈ। ਉਹ ਉਹਨਾਂ ਦਾ ਜਿਹੜਾ ਮਿਊਜ਼ਿਕ ਹੈ, ਉਹ ਜਿਸ ਢੰਗ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਚੱਲਿਆ, ਉਹ ਵੀ ਇੱਕ punjabi ਸੌਫਟ ਪਾਵਰ ਦੇ ਨੂੰ ਉਹਨਾਂ ਨੇ ਵਧਾਇਆ ਹੈਗਾ। ਤਾਂ ਅਸੀਂ ਦੇਖੀਏ ਕਿ ਕੁਝ ਨਵੇਂ ਕਲਾਕਾਰ, ਜਿਵੇਂ ਕਰਨ ਔਜਲਾ ਵੀ ਇੱਕ ਕਲਾਕਾਰ ਨੇ, ਉਹਨਾਂ ਨੇ ਵੀ ਇੱਕ ਇੰਡੀਅਨ ਜਿਹੜੀ ਪੂਰੀ ਮਾਰਕੀਟ ਹੈ ਮਿਊਜ਼ਿਕ ਦੀ, ਉਸ ਦੇ ਉੱਤੇ ਆਪਣੀ ਛਾਪ ਛੱਡੀ ਹੈ। ਤਾਂ ਇਹ ਇੱਕ ਜਿਹੜੇ ਸਾਰੇ ਸ਼ਗਨ ਨੇ, ਹਾਲਾਂਕਿ ਕਲਚਰਲ ਹਵਾਲੇ ਨਾਲ ਜਾਂ ਮਿਊਜ਼ਿਕ ਦੇ ਹਵਾਲੇ ਨਾਲ ਜ਼ਿਆਦਾ ਚੀਜ਼ਾਂ ਹੋ ਰਹੀਆਂ ਨੇ, ਪਰ ਫਿਰ ਵੀ ਜਿੱਥੇ ਇਹ ਇੱਕ ਨਾ ਇੱਕ ਹੁਲਾਰਾ ਜ਼ਰੂਰ ਹੈ। ਪਰ ਇਸ ਦੇ ਵਿੱਚ ਇੱਕ ਚੀਜ਼ ਜ਼ਰੂਰ ਹੈ ਜਿਹੜੀ ਕਿ ਧਿਆਨ ਰੱਖਣ ਯੋਗ ਧਿਆਨ ਮੰਗਦੀ ਹੈ ਜਾਂ ਜਿਹਦਾ ਧਿਆਨ ਰੱਖਿਆ ਜਾਣਾ ਚਾਹੀਦਾ ਕਿ ਇਸ ਦੇ ਨਾਲ ਜਿਹੜਾ ਸੰਬੰਧਿਤ ਅਦਾਕਾਰ ਹੈ, ਕਲਾਕਾਰ ਹੈ, ਉਹ ਮੰਡੀ ਦਾ ਜਿਹੜਾ ਜ਼ੋਰ ਹੈ ਉਸ ਤੋਂ ਬਿਨਾਂ ਵੀ ਆਪਣੇ ਜਿਹੜਾ ਸਾਡਾ ਕਲਚਰ ਹੈ, ਜੋ ਸਾਡਾ ਸੱਭਿਆਚਾਰ ਹੈ, ਉਹਦੇ ਜਿਹੜੇ ਉਸਾਰੂ ਪੱਖ ਨੇ, ਉਹਦੇ ਜਿਹੜੇ ਪੋਜ਼ਿਟਿਵ ਪੱਖ ਨੇ, ਉਹਨਾਂ ਸਾਰਿਆਂ ਦੀ ਪੇਸ਼ਕਾਰੀ ਕੀਤੀ ਜਾਵੇ ਤਾਂ ਜ਼ਿਆਦਾ ਬਿਹਤਰ ਹੈ, ਕਿਉਂਕਿ ਇਹ ਸਾਰੀ ਸਮੁੱਚੀ punjabi ਭਾਈਚਾਰੇ ਦੀ, ਸਮੁੱਚੀ ਭਾਰਤੀ ਭਾਈਚਾਰੇ ਦੀ ਇਮੇਜ ਦਾ ਸਵਾਲ ਹੈ। ਜਦੋਂ ਗਲੋਬਲ ਸਟੇਜ ਦੇ ਉੱਤੇ ਕੋਈ punjabi ਅਦਾਕਾਰ ਜਾਂ ਕਲਾਕਾਰ ਜਿਹੜਾ ਹੈਗਾ ਇੱਕ ਪਰਫਾਰਮੈਂਸ ਦਿੰਦਾ, ਤਾਂ ਇਹ ਇੱਕ ਚੰਗਾ ਸ਼ਗਨ ਹੈ, ਇਸ ਦਾ ਸਵਾਗਤ ਕੀਤਾ ਜਾਣਾ ਚਾਹੀਦਾ ਤੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਤੇ ਭਾਰਤ ਸਰਕਾਰ ਦੇ ਵੱਲੋਂ ਵੀ ਇੱਦਾਂ ਦੇ ਇਨੀਸ਼ੀਏਟਿਵ ਲੈ ਕੇ ਕਿ ਪੰਜਾਬ ਦੇ ਵਿੱਚ ਜਿਸ ਲੈਵਲ ਦਾ ਪੋਟੈਂਸ਼ੀਅਲ ਹੈ, ਜੇ ਕੋਈ ਵੱਡੇ ਲੈਵਲ ਦੇ ਇੱਥੇ ਮਿਊਜ਼ਿਕ ਦੀਆਂ ਟ੍ਰੇਨਿੰਗਸ ਹੋਣ ਜਾਂ ਇੱਦਾਂ ਦੀਆਂ ਅਕੈਡਮੀਜ਼ ਖੋਲ੍ਹੀਆਂ ਜਾਣ, ਤਾਂ ਉਹਦਾ ਵੀ ਫਾਇਦਾ ਪੰਜਾਬ ਦੇ ਵਿੱਚ ਜਿਹੜੇ ਉੱਭਰ ਰਹੇ ਨੌਜਵਾਨ ਕਲਾਕਾਰ ਨੇ ਉਹਨਾਂ ਨੂੰ ਵੀ ਹੋ ਸਕਦਾ। ਤੇ punjabi ਜ਼ੁਬਾਨ ਦੇ ਹਵਾਲੇ ਨਾਲ ਕਿ ਲੋਕਾਂ ਨੂੰ ਚੰਗੀ punjabi ਲਿਖਣੀ, ਪੜ੍ਹਨੀ, ਬੋਲਣੀ ਆਵੇ, ਉਸ ਦੇ ਲਈ ਵੀ ਸਰਕਾਰ ਦੇ ਵੱਲੋਂ ਤਰੱਦਦ ਕੀਤੇ ਜਾਣੇ ਚਾਹੀਦੇ ਨੇ। ਇਹਨਾਂ ਤਰੱਦਦਾਂ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੇ diljit dosanjh ਵਰਗੇ ਕਲਾਕਾਰ ਨੇ, ਇਹਨਾਂ ਦੀ ਜਿਹੜੀ ਵਿਰਾਸਤ ਹੈ ਹੋਰ ਅੱਗੇ ਨੂੰ ਜਾਊਗੀ ਤੇ ਹੋਰ ਬਹੁਤ ਸਾਰੇ ਜਿਹੜੇ diljit dosanjh, Sidhu Moosewala ਹਾਲੇ ਬਣਨੇ ਨੇ ਪੰਜਾਬ ਦੇ ਵਿੱਚ, ਉਹ ਹੋਰ ਪੈਦਾ ਹੋ ਸਕਣਗੇ।